ਇਹ ਬਠਿੰਡੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਉਹੀ ਸਰਹੰਦ ਨਹਿਰ ਹੈ ਜਿਹਦੇ ਵਿੱਚੋਂ 11 ਜ਼ਿੰਦਗੀਆਂ ਪਿਛਲੇ ਦਿਨੀ ਜਿਹੜੀਆਂ ਬਚਾਈਆਂ ਗਈਆਂ ਸੀ। ਇੱਕ ਪੁਲਿਸ ਮੁਲਾਜ਼ਮ ਤੇ ਕ੍ਰਿਸ਼ਨਾ ਜਿਹੜਾ ਹੈਗਾ ਇੱਥੋਂ ਦਾ।
ਦੇਖੋ, ਇੱਥੇ ਹੈਡਰਾ ਪਹੁੰਚ ਚੁੱਕਿਆ ਤੇ ਗੱਡੀ ਕੱਢਣ ਦੇ ਲਈ ਤਿਆਰ ਹੈਗੇ ਆ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸੁਸਾਇਟੀ ਦੇ ਨੌਜਵਾਨ ਲਗਾਤਾਰ ਪ੍ਰਯਾਸ ਕਰ ਰਹੇ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਲਗਾਤਾਰ ਤਸਵੀਰਾਂ ਦਿਖਾ ਰਹੇ ਆ, ਜਿੱਥੇ ਇੱਕ ਨੌਜਵਾਨ ਗੱਡੀ ਦੇ ਉੱਤੇ ਖੜਾ ਹੈ, ਜੋ ਕਿ ਪਹਿਲੇ ਵੀ ਲੋਕਾਂ ਦੱਸਣ ਦੇ ਮੁਤਾਬਿਕ ਇਸ ਨੇ ਪਹਿਲੇ ਵੀ ਗੱਡੀ ਕਢਵਾਉਣ ਦੇ ਵਿੱਚ ਆਪਣਾ ਬਹੁਤ ਵਧੀਆ ਸਹਿਯੋਗ ਦਿੱਤਾ ਸੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਨਹਿਰ ਦੀਆਂ, ਜਿੱਥੇ ਕਿ ਇੱਕ ਨੌਜਵਾਨ ਗੱਡੀ ਦੇ ਉੱਤੇ ਖੜਾ ਗੱਡੀ ਨੂੰ ਕਢਾਉਣ ਦੇ ਲਈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਇੱਕ ਨੌਜਵਾਨ ਜਿਹੜਾ ਗੱਡੀ ਦੇ ਉੱਤੇ ਖੜਾ, ਗੱਡੀ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੀ ਹੈ, ਇੱਥੇ ਪਾਣੀ ਦਾ ਬਹਾਵ ਤੇਜ਼ ਹੈ, ਲੇਕਿਨ ਹਜੇ ਕੁਝ ਵੀ ਨਹੀਂ ਸਮਝ ਆ ਰਿਹਾ ਵੀ ਕੀ ਕਰੀਏ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਤੇ ਸਾਰੀਆਂ ਐਨਜੀਓ ਵੀ ਇੱਥੇ ਪਹੁੰਚੀਆਂ ਹੋਈਆਂ ਹੈਗੀਆਂ। ਦੇਖੋ, ਇੱਕ ਗੱਡੀ ਇੱਥੇ ਦੀ ਇੱਕ ਵਾਰ ਫੇਰ ਇੱਥੇ ਨਹਿਰ ਦੇ ਵਿੱਚ, ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਡਿੱਗ ਚੁੱਕੀ ਹੈ, ਜਿੱਥੋਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੇਕਿਨ ਇੱਥੇ ਦੱਸਿਆ ਜਾ ਰਿਹਾ ਹੈ ਕਿ ਇੱਥੋਂ ਦੇ ਬੰਦੇ ਬਾਹਰ ਆ ਗਏ, ਲੇਕਿਨ ਕੀ ਹੈ, ਕਾਰ ਹਜੇ ਵੀ, ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਕਾਰ ਹਜੇ ਵੀ ਨਹਿਰ ਦੇ ਅੰਦਰ ਹੈ।
ਨਾ ਉਹ ਲੈਟ ਤੋਂ ਮਾਰੀ ਆ ਯਾਰ, ਉਹ ਲੈਟ।
ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਗੱਡੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸੰਸਥਾਵਾਂ ਜਿਹੜੀਆਂ
ਮੌਕੇ ਦੇ ਉੱਤੇ ਸਾਡੇ ਨਾਲ ਇੱਥੇ
ਲੋਕਾਂ ਨੂੰ ਜਾਨ ਬਚਾਉਣ ਲਈ, ਚਾਹੇ ਉਹ ਕਰੋਨਾ ਕਾਲ ਹੋਵੇ, ਚਾਹੇ ਕੋਈ ਆਫਤ ਆਈ ਹੋਵੇ, ਤਾਂ ਹੁਣ ਵੀ ਅਜਿਹੇ ਨੌਜਵਾਨ ਵੈਲਫੇਅਰ ਸੁਸਾਇਟੀ ਤੋਂ ਇਲਾਵਾ ਹੋਰ ਸੰਸਥਾਵਾਂ ਜਿਹੜੀਆਂ ਇੱਥੇ ਮੌਕੇ ਤੇ ਪਹੁੰਚੀਆਂ ਹੋਈਆਂ ਨੇ।
ਹੈਲਪ ਫॉर ਨੀਡੀ ਫਾਊਂਡੇਸ਼ਨ ਸੁਸਾਇਟੀ ਦੇ ਜੋ ਮੈਂਬਰ ਹੈਗੇ ਆ ਸੰਦੀਪ ਕੁਮਾਰ ਤੇ ਜੁਗਨੂ, ਦੋਨੋਂ ਲੱਗੇ ਹੋਏ ਆ ਲਗਾਤਾਰ। ਇਹਨਾਂ ਨੇ ਪਹਿਲੇ ਵੀ ਜੋ 11 ਜਣਿਆਂ ਦਾ ਪਹਿਲੇ ਹਾਦਸਾ ਹੋਇਆ ਸੀ ਉੱਥੇ, ਤੇ ਉਹਦੇ ਵਿੱਚ ਵੀ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ।
ਨੀਡੀਫੋਰ ਫਾਊਂਡੇਸ਼ਨ ਹੈ ਜਿਹੜੀ, ਉਹਦੇ ਨੌਜਵਾਨ
ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਇੱਥੇ ਦੇ ਨਹਿਰ ਦੇ ਵਿੱਚ ਇੱਕ ਹੋਰ ਗੱਡੀ ਡਿੱਗੀ ਹੈ ਜਿਹੜੀ ਆ, ਉਹ ਤਸਵੀਰਾਂ ਦਿਖਾ ਰਹੇ ਮੌਕੇ ਦੀਆਂ।
ਇਸ ਮੌਕੇ ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ।
ਲਗਾਤਾਰ ਉਹਨਾਂ ਦਾ ਜਿਹੜੀ Needy for Help for Foundation Society ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਆ।
ਸਭ ਤੋਂ ਸੌਖਾ ਹੋ ਜਾਊਗਾ।
ਕੌਣ ਕਹੀ ਜਾਂਦਾ?
ਹੈਪੀ ਵੀਰਾ।
ਆ ਇਕੱਠੇ ਚੱਲਦੇ ਆ, ਜਾ ਬਾਈ, ਆਪਣਾ ਕੱਢ ਦਿਆਂਗੇ ਆਪਣਾ ਨੂੰ। ਰੁਕ ਵੀਰੇ, ਰੁਕ ਇੱਕ ਮਿੰਟ। ਓਕੇ ਆ, ਖਿੱਚ ਵੀਰੇ, ਖਿੱਚ ਤਾਂ ਚੱਕ।
ਭਾਈ ਉੱਪਰ ਹੀ ਆ ਜਾ।
ਜਾਣ ਦੇ ਕੁੰਡੀ, ਜਾਣ ਦੇ ਬਾਹੂ। ਚੱਲ ਵੀਰੇ, ਚੱਲ ਚੱਲ ਚੱਲ, ਜਾਣ ਦੇ।
ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕਾਰ ਨੂੰ ਬਾਹਰ ਕੱਢਿਆ ਜਾ ਰਿਹਾ ਹੈ।
ਵੀਰੇ ਪਿੱਛੇ ਆ, ਪਿੱਛੇ ਆ, ਪਿੱਛੇ, ਪਿੱਛੇ ਹੋ ਜਾ, ਪਿੱਛੇ, ਪਿੱਛੇ ਹੋ ਜਾ।
ਭਾਈ, ਸਾਈਡ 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 ਵੀਰੇ, ਰਸਤਾ ਪਾਈ ਉਹਨਾਂ ਨੂੰ।
ਮੈਂ ਉਹੀ ਤਾਂ ਕਹੀ ਨਾ, ਉਹ ਕਹਿੰਦਾ ਨਹੀਂ।
ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਦੀਆਂ।
ਤਾਜ਼ਾ ਤਰੀਨ ਜਿਹੜੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਲਾਈਵ ਰੇਡੀਓ ਪੰਜਾਬ ਟੁਡੇ ਤੇ।
ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ।
ਤੇ ਦੇਰ ਰਾਤ ਜਿਹੜੀ ਹੈ ਘਟਨਾ ਨੂੰ, ਬੜਾ ਦੇਰ ਨਹੀਂ ਹੋਈ ਖਾਣਾ ਪੀਣਾ ਖਾ ਕੇ ਜਿਹੜਾ।
ਥੋੜਾ ਸਾਈਡ ਤੇ ਹੋ ਜਾਓ ਜੀ।
ਨਹਿਰ ਦੇ ਵਿੱਚੋਂ ਗੱਡੀ ਹੈ ਜਿਹੜੀ ਸਲੈਰੀਓ, ਅਲਟੋ ਸਲੈਰੀਓ ਗੱਡੀ ਹੈ ਜਿਹੜੀ ਨਿਕਲ ਚੁੱਕੀ ਆ। PB 03 GE 91 number ਆ ਗੱਡੀ ਦਾ।
ਇਹ ਕਿੱਧਰਲੇ ਪਾਸੇ ਲਾਏਗਾ ਗੱਡੀ, ਮੈਂ ਖਾਲੀ ਕਰਾਵਾਂ।
ਸੇਵਾ ਸੁਸਾਇਟੀ ਵਾਲੇ, NGO, ਸਾਰੀਆਂ ਜਿਹੜੀਆਂ ਗੱਡੀਆਂ, ਉਹਨਾਂ ਦੇ ਰੈਸਕਿਊ ਆਪਰੇਸ਼ਨ ਜਿਹੜਾ ਹੈ, ਉਹ ਗੱਡੀ ਬਾਹਰ ਕੱਢ ਲਈ ਗਈ ਹੈ।
ਜਿਹੜਾ ਕਿ ਹਾਦਸਾ
ਇਹ ਤਸਵੀਰਾਂ ਦਿਖਾ ਰਹੇ ਹਾਂ, ਗੱਡੀ ਨੂੰ ਬਾਹਰ ਕੱਢ ਲਿੱਤਾ ਗਿਆ ਹੈ।
ਨਹਿਰ ਹੈ ਜਿਹੜੀ ਕਿ ਪਿਛਲੇ ਦਿਨ ਹਾਦਸਾ ਹੋਇਆ ਸੀ ਸਰਹੰਦ ਨਹਿਰ, ਜਿਹੜੀ ਕਿ ਇੱਥੇ ਹਾਦਸੇ ਹੋਏ ਨੇ, ਕਦੇ ਪਸ਼ੂ ਡਿੱਗਦੇ ਨੇਗੇ, ਕਦੇ ਨੌਜਵਾਨਾਂ ਦੀ। 97 ਗੱਡੀ ਆ ਸਲੈਰੀਓ, ਆਰਸੀ ਵਾਲਿਆਂ ਦੀ ਸਲੈਰੀਓ ਗੱਡੀ ਆ, ਅਲਟੋ ਗੱਡੀ ਕਹਿ ਰਹੇ ਸੀ।
ਜਿਹੜੀ ਗੱਡੀ ਕਰ ਲਈ ਹੈ।
ਆਈ ਜਾਂਦਾ ਸੀ ਗੱਡੀ ਤੇ ਜੀ। ਅੱਗੇ ਅਵਾਰਾ ਪਸ਼ੂ ਆ ਗਿਆ ਜੀ ਕੋਈ।
ਜੀ।
ਉਹਨੂੰ ਜਦੋਂ ਬਚਾਉਣ ਲੱਗੇ ਸਟੀਅਰਿੰਗ ਕੱਟੇ ਜੀ, ਉਹ ਨਹਿਰ 'ਚ ਹੀ ਲੈ ਗਈ ਜੀ ਗੱਡੀ।
ਸਰ, ਕਿਹੜੇ ਪਾਸੋਂ ਆ ਰਹੇ ਸੀ ਤੇ ਕਿਹੜੇ ਪਾਸੇ ਜਾ ਰਹੇ ਸੀ ਤੁਸੀਂ?
ਮੈਂ ਦੋਸਤ ਨੂੰ ਮਿਲ ਕੇ ਆਉਂਦਾ ਸੀਗਾ ਨੈਸ਼ਨਲ ਕਲੋਨੀ ਚੋਂ, ਘਰੇ ਜਾਂਦਾ ਸੀ, ਮੇਰਾ ਇੱਧਰ ਨਾਲ ਹੀ ਆਦਰਸ਼ ਨਗਰ 'ਚ ਘਰ ਹੈ ਜੀ।
ਅੱਛਾ ਜੀ।
ਗੋਨਿਆਣਾ ਰੋਡ ਤੇ।
ਅੱਛਾ, ਤੁਹਾਡੇ ਨਾਲ ਹੋਰ ਵੀ ਕੋਈ ਸੀਗੇ ਕਿ ਇਕੱਲੇ ਸੀਗੇ?
ਨਹੀਂ, ਇਕੱਲਾ ਹੀ ਸੀਗਾ ਜੀ।
ਠੀਕ ਹੈ, ਤੇ ਬਚਤ ਹੈਗੀ ਕੋਈ?
ਨਹੀਂ, ਹਾਂਜੀ।
ਤੇ ਕਾਰ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜਿਸ ਤਰ੍ਹਾਂ ਬਾਹਰ ਕੱਢ ਲਈ ਕਿ ਨਹੀਂ ਹਜੇ?
ਕਾਰ ਤਾਂ ਸਰ ਉਹ ਨਹੀਂ, ਵਿੱਚ ਹੀ ਖੜੀ ਹੈ ਜੀ। ਕਹਿੰਦੇ ਬੁਲਾਇਆ ਜੀ, ਕੋਈ ਬਾਈ ਸੀਗਾ ਤੇ ਕਹਿੰਦੇ ਕਰੇਨ ਵਾਲੇ ਨੂੰ ਫੋਨ ਕੀਤਾ।
ਤੁਸੀਂ ਕਿਸ ਤਰ੍ਹਾਂ ਨਿਕਲੇ ਫਿਰ ਬਾਹਰ?
ਮੈਨੂੰ ਜੀ ਕੋਈ ਜੋ ਲਾਈਟਾਂ ਜਾਂਦੇ ਪਿੱਛੋਂ ਕੋਈ ਚੀਜ਼ ਆਉਂਦੀ ਸੀਗੀ ਜੀ, ਉਹ ਠੀਕ ਹੈ ਜੀ, ਕੋਈ ਸਰਦਾਰ ਬੰਦਾ ਉਹ ਨੇੜੇ ਜਾਏ, ਉਹਨਾਂ ਨੇ ਜੀ ਆਪਦਾ ਪੱਗ ਵਗੈਰਾ ਲਾਹ ਕੇ ਸਿੱਟੀ ਜੀ, ਉਹਨਾਂ ਨੇ ਖਿੱਚਿਆ ਸੀਗਾ ਜੀ।
ਜੀ। ਜੀ।
ਹਾਂਜੀ, ਇਹ ਦੋਸਤ ਆ ਜੀ, ਮੈਂ ਇਹਨਾਂ ਨੂੰ ਕਿਸੇ ਨੰਬਰ ਤੋਂ ਫੋਨ ਕੀਤਾ ਸੀਗਾ ਜੀ, ਉਹ ਹੀ ਫਿਰ ਮੈਨੂੰ ਇੱਥੇ ਆਏ ਮੇਰੇ ਕੋਲ ਜੀ।
ਜੀ। ਤੇ ਤੁਹਾਡੇ ਘਰਦਿਆਂ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲ ਗਈ ਹੈ?
ਹਾਂ, ਘਰੇ ਮੈਂ ਫੋਨ ਕਰਤਾ ਜੀ ਦੋਸਤ ਦੇ ਫੋਨ ਤੇ।
ਤੇ ਆ ਰਹੇ ਹੈ?
ਘਰੇ ਮੈਂ ਕਿਹਾ ਜੀ ਡੈਡੀ ਨੂੰ, ਮੈਂ ਕਿਹਾ ਮੈਂ ਠੀਕ ਆ ਵੀ ਕੋਈ ਨਾ ਮੈਂ ਆਉਣਾ ਜੀ।
ਅਸੀਂ ਪਹਿਲਾਂ ਵੀ ਬਹੁਤ ਵਾਰੀ, ਬਹੁਤ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ ਵੀ ਇਹ ਜਿਹੜੀ ਇਹ ਨਹਿਰ ਦੇ ਨਾਲ ਨਾਲ ਇੱਕ ਤਾਂ ਪੌੜੀਆਂ ਬਣਾਈਆਂ ਜਾਣ। ਲੰਮੇ ਸਮੇਂ ਤੋਂ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ, ਪਤਾ ਨਹੀਂ ਉਹਨਾਂ ਦੇ ਬੱਚੇ ਪ੍ਰਸ਼ਾਸਨ ਦੀ ਟੱਪਦੇ ਜਾਂ ਨਹੀਂ ਟੱਪਦੇ। ਇੱਥੇ ਬੜੀਆਂ ਕਿੱਡੀ ਕਿੱਡੀ ਵੱਡੀਆਂ ਕਲੋਨੀਆਂ ਬਣੀਆਂ, ਨਵੀਆਂ ਕਲੋਨੀਆਂ ਦੇ ਵਿੱਚ ਲੋਕ ਅਫਸਰ ਰਹਿੰਦੇ ਆ, ਪਰ ਫਿਰ ਵੀ ਉਹਨਾਂ ਦਾ ਕੋਈ ਹਜੇ ਤੱਕ ਬਚਾਅ ਨਹੀਂ ਕੀਤਾ ਜਾ ਰਿਹਾ। ਜਿਵੇਂ ਸਾਹਮਣੇ ਕੱਟ ਆ, ਜਿੰਨੇ ਵੀ ਨਹਿਰ ਦੇ ਪੁਲ ਤੋਂ ਲੈ ਕੇ ਜੀ ਜਿੰਨੇ ਵੀ ਕੱਟ ਹੈ ਨਾ, ਅਗਰ ਜਾਂਦੇ ਆ ਗੋਬਿੰਦਪੁਰੇ ਤੱਕ ਜਾਂਦੇ ਆ ਤਾਂ ਕੱਟਾਂ ਦੇ ਮੂਹਰੇ ਜਾਲੀਆਂ ਨਹਿਰ ਦੇ ਨਾਲ ਲਾਉਣੀਆਂ ਜ਼ਰੂਰੀ ਆ। ਇਹ ਤਾਂ ਅਸੀਂ ਨਾਲ ਇਹਨਾਂ ਧੰਨਵਾਦ ਕਰਦੇ ਹਾਂ ਸਾਡੇ ਜਿਹੜੇ SHO ਸਾਹਿਬ ਹੈ ਜਾਂ ਸਾਡੇ PCR ਵਾਲੇ ਆ ਰੇਸ਼ਮ ਸਿੰਘ ਜੀ ਹੋਰੇ ਜਾਂ ਸਾਰੇ ਸਾਡੇ ਟ੍ਰੈਫਿਕ PCR, ਇਹ ਸਾਰੇ ਮੌਕੇ ਤੇ ਪਹੁੰਚ ਕੇ ਇਹਨਾਂ ਨੇ ਜਿਹੜੀ ਬੜੀ ਵਧੀਆ ਮਤਲਬ ਇਹਨਾਂ ਨੇ ਮਦਦ ਕੀਤੀ ਹੈ।
ਇਸ ਵਾਰੀ ਪਹਿਲਾਂ ਵੀ ਹਾਦਸੇ ਹੋ ਗਏ, ਜੇ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਜਾਵੇ, ਇੱਥੇ ਬਾਉਂਡਰੀ ਵਾਲ ਝਗੜੇ ਦੇ ਕੀਤੀ ਜਾਵੇ, ਕੋਈ ਇਸ ਤਰ੍ਹਾਂ ਦੇ ਇੰਤਜ਼ਾਮ
ਇਹਦਾ ਸਾਨੂੰ ਪਤਾ ਲੱਗਿਆ ਜੀ, ਗੱਡੀ ਜਿਹੜੀ ਹੈ ਨਹਿਰ ਸਰਹੰਦ ਨਹਿਰ ਦੇ ਵਿੱਚ ਡਿੱਗੀ ਹੈ, ਜਿਸ ਨੂੰ ਇੱਕ ਜਵਾਨ ਚਲਾ ਰਿਹਾ ਸੀ ਸੰਦੀਪ ਕੁਮਾਰ, ਜਿਹਨੂੰ ਮੌਕੇ ਤੇ ਕੱਢਿਆ ਗਿਆ ਜੀ।
ਜੀ। ਮਤਲਬ ਉਹ ਤਾਂ ਠੀਕ ਹੈ, ਜੇ ਤੁਹਾਡੀ ਚੌਂਕੀ ਵੀ ਹੈ ਇੱਥੇ, ਚਲੋ ਉਹ ਤਾਂ ਤੁਸੀਂ
ਸਾਡੇ ਆਉਂਦੇ ਨਿਕਲ ਗਈ, ਗੱਡੀ ਵਿੱਚ ਤਰੀ ਜਾਂਦੀ ਸੀ।
ਸਰ, ਏਰੀਆ ਕਿਹੜਾ ਜੀ ਇਹ?
ਬ੍ਰਾਹਮਣ ਦਵਾਣੇ ਦੀ
ਇਹ ਨੈਸ਼ਨਲ ਕਲੋਨੀ ਹੈ ਜੀ, ਨਹਿਰ ਦੇ ਨਾਲ ਨਾਲ ਬੈਂਕ ਕਲੋਨੀ ਵੀ ਅੱਗੇ ਬੁੱਢਾ ਨੂੰ ਜਾਂਦਾ ਹੈ, ਹੋਰ ਖੈਰ।
ਪੁਲਿਸ ਸਟੇਸ਼ਨ ਵੀ ਇੱਥੋਂ ਟਿਕਟ ਤੋਂ ਹੀ ਬਣਿਆ ਹੋਇਆ ਬ੍ਰਾਹਮਣ ਦਵਾਣੇ ਤੇ।
ਤੇ ਕਾਰਨ ਕੀ ਹੋਇਆ ਸਰ?
ਉਹਦੇ ਦੱਸਣ ਮੁਤਾਬਕ ਜੀ, ਪਬਲਿਕ ਦੇ ਦੱਸਣ ਮੁਤਾਬਕ ਵੀ ਅਵਾਰਾ ਪਸ਼ੂ ਆ ਗਏ ਅੱਗੇ, ਉਹਦੇ ਕਾਰਨ ਇਹ
ਜੀ। ਤੇ ਬਚਤ ਰਹੀ। ਉਹਦੇ ਨਾਲ ਹੋਰ ਵੀ ਕੋਈ ਸੀਗਾ ਕਿ ਇਕੱਲੇ ਸੀਗੇ?
ਇਕੱਲਾ ਹੀ ਸੀਗਾ ਜੀ।
ਬਚਤ ਰਹੇਗੀ?
ਹਾਂਜੀ, ਬਚਤ ਹੈ ਜੀ।
ਤੇ ਜਿਹੜੇ ਨੌਜਵਾਨ ਨੇ ਕੱਢਿਆ, ਕੋਈ ਇੱਥੇ ਮੌਜੂਦ ਹੈ ਕਿ ਚਲੇ ਗਏ?
ਹੈਗੇ ਜੀ, ਇੱਕ ਦੋ ਮੁੰਡੇ ਦੱਸਦੇ ਇੱਥੇ ਹੈਗੇ ਜੀ।